ਲੰਗਰ ਲੈਣ ਗਏ।
ਹੋ ਉਮਰ ਦੇ ਹਿਸਾਬ ਨਾਲ ਦੂਣਾ ਰੁਤਬਾ, ਥੋੜਾ ਨਹੀਂ ਉਹ ਬਾਹਲਾ ਇਖਲਾਕੀ ਚੱਲਦਾ।
ਬੇਟਾ, ਸੱਚਾ ਪਿਆਰ ਉਹ ਹੁੰਦਾ ਜਿਹਦੇ ਵਿੱਚ ਕੋਈ ਮੰਗ ਨਾ ਹੋਵੇ। ਸੱਚੇ ਪਿਆਰ 'ਚ ਆਪਾਂ ਦੇਣਾ ਸਿੱਖਣਾ, ਲੈਣਾ ਨਹੀਂ ਸਿੱਖਣਾ।
ਠੀਕ ਹੈ।
ਠੀਕ ਹੈ ਨਾ? ਜਿੱਥੇ ਆਪਾਂ ਪਿਆਰ ਕਰਕੇ ਕੁਝ ਮੰਗਣਾ ਸ਼ੁਰੂ ਕਰਤਾ, ਫਿਰ ਤਾਂ ਪਿਆਰ ਨਹੀਂਗਾ ਬੇਟਾ, ਫਿਰ ਤਾਂ ਇਹ ਕਾਰੋਬਾਰ ਹੋ ਗਿਆ।
ਹੋਰ ਕੀ ਕਰਕੇ ਦੋ ਉਹਨਾਂ ਨੇ ਕਰਨਾ।
ਗਾਇਸ, ਪਾਪਾ 6 ਵਜੇ ਦੇ ਉੱਠੇ ਐ, ਮੈਂ 7 ਵਜੇ ਉੱਠ ਗਿਆ, ਗੁੰਨੂ 11:30 ਉੱਠੀ ਐ। ਹੁਣ ਨਹਾਉਣ ਲੱਗੀ ਅਸੀਂ, ਨਹਾ ਧੋ ਕੇ ਰੈਡੀ ਹੋ ਕੇ ਗੁੰਨੂ ਹੁਣ ਰੈਡੀ ਹੋਣ ਲੱਗੀ ਹੈ।
11:30 ਹੋ ਗਏ।
ਦੇਖੋ, 11:30 ਵਜ ਗਏ, 11:30।
11:30 ਉੱਠੀ ਨਹੀਂ, 10 ਵਜੇ ਉੱਠੀ ਆ।
11:30 ਉੱਠੀ ਐ।
11:30 ਤਾਂ ਮੈਂ ਨਹਾਤੀ ਹਾਂ।
ਨਾਤੀ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ।
ਹੋਰ ਨਵੇਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਬਲੌਗ ਤਾਂ ਸਾਰੇ ਠੀਕ ਠਾਕ ਹੋ ਗਏ। ਅੱਜ
ਅੱਜ ਅਸੀਂ ਵਲੌਗ ਬਣਾਉਣ ਚ ਤਾਂ ਲੇਟ ਹੋ ਗਏ, ਕਿੱਧਰ ਲੈ ਗਿਆ?
ਭੱਜ ਗਿਆ ਗਾਇਸ, ਮੈਂ ਭੱਜ ਗਿਆ। ਚਲੋ ਚਲੋ ਚਲੋ। ਪਾਪਾ, ਪਾਪਾ ਹੋ ਗਏ। ਚਲੋ ਉੱਧਰ ਚੱਲਦੇ ਆ
ਕਿੱਧਰ ਭੱਜ ਗਿਆ ਸੀ?
ਬਾਹਰ।
ਸੈਬੂ ਨੇ ਅੱਜ ਵਲੌਗ ਸ਼ੁਰੂ ਕੀਤਾ ਜੀ ਸਾਡਾ। ਅਸੀਂ ਸਾਰੇ ਬਿਜ਼ੀ ਸੀਗੇ, ਰਾਤ ਅਸੀਂ ਲੇਟ ਹੋ ਗਏ ਸੀ। ਰਾਤ ਵੀ ਅਸੀਂ 1 ਵਜੇ ਤੱਕ ਐਡੀਟਿੰਗ ਕਰਦੇ ਰਹੇ। ਲੋਹੜੀ ਦਾ ਵਲੌਗ ਇੰਨਾ ਕੁ ਵੱਡਾ ਬਣ ਗਿਆ ਸੀ ਤੇ ਸਵੇਰ ਦੇ ਵੀ ਹੁਣ ਜਨਾਬ ਜੀ ਲੱਗੇ ਪਏ ਆ, ਹੁਣ ਉੱਠੇ ਆ ਹਜੇ।
ਅਸੀਂ 2 ਵਜੇ ਸੁੱਤੇ।
ਉਹ ਦੇਖੋ, ਹੁਣ ਪ੍ਰੋਸੈਸਿੰਗ ਤੇ ਲਾਇਆ। ਦਿਖਾ ਸੈਬੂ। ਅੱਜ ਤੁਹਾਨੂੰ ਵਲੌਗ ਲੇਟ ਮਿਲੂਗਾ ਇਹ ਤਾਂ, ਪਰ ਕੱਲ ਵਾਲਾ ਗਾ।
ਦੇਖੋ ਲੋਹੜੀ ਦਾ ਆਗੂ ਕੋਈ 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 ਭਰ ਗਿਆ ਆਪਾਂ ਦੇਸ਼।
ਕੱਲ ਤੋਂ ਜਾਣਾ ਜਵਾਕਾਂ ਨੇ ਸਕੂਲ। ਟੈਂ ਟੈਂ। ਹਲਾਣਾ।
ਫਿਰ ਕੀ ਹੈ ਮੰਮੀ?
ਕੱਲ ਤੋਂ ਜਾਣਾ ਸਕੂਲ ਬਾਈ ਸੈਬੂ ਨੇ।
ਫਿਰ ਕੀ ਹੈ? ਆਏ ਮੰਮਾ, ਗੁੰਨੂ ਤੇਰੇ ਸਿਰ ਦੇ ਉੱਪਰ ਰੱਖ ਦੀ।
ਚਲੋ ਬਸ।
ਹੁਣ ਆਪਾਂ ਸਾਰੇ ਚੱਲੇ ਆ ਗੁਰਦੁਆਰੇ ਮੱਥਾ ਟੇਕਣ। ਅੱਜ ਹੈਗੀ ਆ ਮਾਘੀ। ਅੱਜ ਹੈ ਨਾ ਪਾਪਾ ਮਾਘੀ? ਹੈਪੀ ਮਾਘੀ ਦਾ ਸਾਰਿਆਂ ਨੂੰ। ਦਾਦੀ ਚੱਲੇ ਆ, ਅਸੀਂ ਚਾਰੋਂ ਚੱਲ ਸਾਰੇ। ਦਾਦੂ ਘਰੇ ਰਹਿਣਗੇ। ਦਾਦੀ ਤਿਆਰ ਹੋ ਗਏ। ਦੇਖੋ ਮੇਰੀ ਲੁੱਕ, ਅੱਜ ਵਾਲ ਧੋਤੇ ਸੀਗੇ। ਤੇ ਮੰਮਾ ਦੀ ਲੁੱਕ ਦੇਖੋ ਤੁਸੀਂ। ਸਭ ਸਾਈਡ ਹੋ।
10 ਰੁਪਏ ਮਿਲ ਗਏ, ਖਾਣਾ ਸੀ ਲੈ ਚੱਲੋ।
ਫਿਰ ਤੁਹਾਨੂੰ ਉੱਥੇ ਜਾ ਕੇ ਅਸੀਂ ਮਿਲਦੇ ਆ।
10 ਰੁਪਏ ਕਿੰਨੇ ਸਸਤੇ ਆ?
ਓਕੇ,
ਬਾਬਾ ਜੀ ਨੂੰ ਮੱਥਾ ਟੇਕਣਾ ਉੱਥੇ ਹੋ ਗਿਆ।
ਤੁਸੀਂ ਕਿੰਨੇ 200 ਰੁਪਏ ਚੱਕ ਲਏ ਦਿੱਤਾ।
ਹੁਣ ਆਪਾਂ ਚੱਲ ਪਏ ਆ ਗੁਰਦੁਆਰੇ। ਸਾਰੇ ਦੇਖੋ,
ਔਰ ਕੋਲੋ ਸੱਟ ਕਰਤੀ ਮਿੱਟੀ।
ਮਿੱਟੀ ਸੱਟ ਕੀਤੀ ਸੀਗੀ ਕੱਲ ਰਾਤ ਨੂੰ। ਹੁਣ ਆਪਾਂ ਪਹੁੰਚ ਗਏ ਗੁਰਦੁਆਰੇ।
ਉਤਰਦੇ ਹਾਂ ਆਪਾਂ ਗੱਡੀ ਚੋਂ। ਠੰਡ ਕਿੰਨੀ ਆ।
ਗੱਡੀ ਤੋਂ ਨਹੀਂ, ਟੋਟੇ ਤੋਂ।
ਛੋਟੇ ਤੋਂ। ਠੰਡ ਬਹੁਤ ਜ਼ਿਆਦਾ ਹੈ। ਬਾਰੀ ਬੰਦ ਕਰੋ ਜੀ। ਉਹ ਪਾਪਾ ਉਤਰਦੇ। ਮੰਮਾ ਗਏ ਨੇ। ਹਾਏ, ਮੰਮਾ ਦੁੱਧ ਲੈਣ ਜਾ ਰਹੇ ਆ ਸਭ ਤੋਂ ਪਹਿਲਾਂ।
ਉਸ ਰੱਬ ਸੱਚੇ ਤੋਂ ਹੀਰੇ ਨੀ ਸੁਣਿਆ ਕੋਈ ਖਾਲੀ ਮੁੜਿਆ ਨੀ।
ਸੁਖ ਤੇਰਾ ਦਿੱਤਾ ਲਈਐ।
ਲੰਗਰ ਲੈਣ ਗਏ।
ਹੋਰ ਪੈਰ ਹੀ ਬਰਫ਼ ਬਣ ਗਏ।
ਪਿੱਛੇ ਲੈ ਵੀ ਆਈ। ਕੀ ਮਿਲਿਆ? ਬ੍ਰੈਡ ਤੇ ਜਲੇਬੀਆਂ। ਆ ਜਾ ਬਸ ਹੁਣ।
ਹੋਰ ਲੈ ਕੇ ਆਉਂਦੇ।
ਬਸ ਪਾਪਾ ਨੇ ਕਿਹਾ।
ਹਾਂ।
ਜਾ ਫਿਰ ਬਾਰੀ ਬੰਦ ਕਰ। ਲੋ ਜੀ, ਖਾ ਲਓ ਬ੍ਰੈਡ ਤੇ ਜਲੇਬੀਆਂ। ਹਲੋ।
ਰਹਿ ਗਏ, ਘਟ ਗਏ?
ਨਹੀਂ।
ਦੋ ਹੋਰ ਲੈ ਕੇ ਆਉਂਦੀ ਗੁੰਨੂ।
ਨਹੀਂ, ਬਸ।
ਕਿੱਥੇ ਹੈਗਾ ਇੱਕ ਪੈਕਟ ਅੱਗੇ?
ਆ ਸੀ ਦੋ ਪਏ ਆ।
ਗੁੰਨੂ ਗਈ ਆ ਲਓ।
ਬਸ ਬਹੁਤ।
ਇੱਧਰ ਪਈ ਐ, ਖਾਣ ਵੀ ਲੱਗ।
ਚੱਕ ਲੈ।
ਬ੍ਰੈਡ ਸਵਾਦ ਹੈ।
ਇੰਨੇ ਚਾਰ ਬ੍ਰੈਡ।
ਘਰੇ ਬਣਾਈ ਹੋਣਾ ਹੁਣ।
ਲਓ ਜੀ, ਆਪਾਂ ਵਾਪਸ ਆ ਗਏ ਸੀ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਬਾਬਾ ਜੀ ਨੂੰ, ਤੇ ਰਾਹ 'ਚ ਲੱਗਿਆ ਹੋਇਆ ਸੀ ਲੰਗਰ, ਤੁਹਾਨੂੰ ਪਤਾ ਹੀ ਹੈ। ਜਵਾਕ ਲੈ ਕੇ ਆਇਆ ਬ੍ਰੈਡ, ਤੇ ਹੁਣ ਮੈਂ ਦੁੱਧ ਗਰਮ ਕਰ ਰਿਹਾ। ਅੱਜ ਆਪਾਂ ਲੰਗਰ ਹੀ ਖਾਣਾ, ਬ੍ਰੈਡ ਹੀ ਖਾਣੀ ਆ ਦੁੱਧ ਨਾਲ। ਹਜੇ ਤੱਕ ਮੈंने ਬਣਾਇਆ ਨਹੀਂ ਸੀ ਬ੍ਰੇਕਫਾਸਟ, ਮੈਂ ਕਿਹਾ ਆ ਕੇ ਬਣਾਉਂਗਾ। ਆਉਂਦੇ ਹੋਏ ਅਸੀਂ ਆਪਦੇ ਬ੍ਰੈਡ ਖਰੀਦ ਕੇ ਲੈ ਕੇ ਆਏ ਸੀਗੇ। ਮੈਂ ਕਿਹਾ ਜਾਂ ਆਲੂ ਉਬਾਲ ਕੇ ਗਈ ਸੀਗੀ ਮੈਂ ਕਿਹਾ ਆਲੂ ਵਾਲੇ ਬ੍ਰੈਡ ਬਣਾਵਾਂਗੇ ਆ ਕੇ। ਆਈ ਨਹੀਂ ਪਤਾ ਸੀ ਬਾਬਾ ਜੀ ਨੇ ਰਾਹ 'ਚ ਹੀ ਦੇ ਦੇਣੇ ਕਿ ਲੋ ਖਾ ਲਓ ਭਗਤੋ, ਕਿ ਮਿਹਨਤ ਕਰਨ ਦੀ ਲੋੜ ਨਹੀਂ। ਇੰਨਾ ਸੋਚਦੇ ਆ ਬਾਬਾ ਜੀ ਆਪਣੇ ਬਾਰੇ ਨਾ। ਕਹਿੰਦੇ ਕਿੱਥੇ ਵਿਚਾਰੀ ਠੰਡ 'ਚ ਲੱਗੀ ਰਹੂਗੀ, ਸਵੇਰ ਦੀ ਲੱਗੀ ਆ, ਅੱਜ ਕੰਮ ਵਾਲੀ ਵੀ ਛੁੱਟੀ ਤੇ ਆ, ਝਾੜੂ ਪੋਚੇ ਵੀ ਲਾਉਣੇ ਆ, ਤੇ ਅੱਜ ਇਹਦੀ ਇੱਕ ਟਾਈਮ ਦੀ ਰੋਟੀ ਤੋਂ ਛੁੱਟੀ ਕਰਾ ਦਿੰਦੇ ਆ। ਬਾਬਾ ਜੀ ਨੇ ਮੇਰੀ ਵਿਸ਼ ਪੂਰੀ ਕਰਤੀ। ਦੇਖੋ, ਆਪਾਂ ਨੂੰ ਬ੍ਰੈਡ ਮਿਲ ਗਿਆ ਆਉਂਦੇ ਆਉਂਦੇ ਰਾਹ 'ਚ ਹੀ। ਜਵਾਕ ਹੋਰ ਲੈਣ ਗਏ ਆ। ਜਨਾਬ ਜੀ ਕਹਿੰਦੇ ਤੂੰ ਦੁੱਧ ਬਣਾ ਲੈ, ਇਹੀ ਖਾ ਲਾਂਗੇ ਆਪਾਂ, ਸ਼ਾਮ ਦੁਪਹਿਰੇ ਦੇਖ ਲਾਂਗੇ ਫਿਰ ਕੁਝ ਬਣਾਉਣਾ ਹੋਇਆ ਤਾਂ।
ਹਾਂ, ਦੇਖੋ ਕਿਵੇਂ ਲਾਈਨਾਂ ਲਾਈ ਬੈਠੇ ਆ। ਦੂਜੇ ਗੇੜ 'ਚ ਜਵਾਕਾਂ ਨੂੰ ਫਰੈਂਚ ਫਰਾਈਜ਼ ਵੀ ਮਿਲ ਗਏ ਭਾਈ, ਫਰੈਂਚ ਫਰਾਈਜ਼। ਹੋਰ ਕੀ ਮਿਲਿਆ? ਟਿੱਕੀਆਂ, ਜਲੇਬੀਆਂ।
ਜਲੇਬੀਆਂ।
ਆਜੋ ਜੀ, ਛਕੋ ਲੰਗਰ ਗੁਰੂ ਘਰ ਦਾ। ਸਾਡੇ ਨਾਲ ਨਾਲ ਤੁਸੀਂ ਵੀ ਖਾਓ।
ਬ੍ਰੈਡ ਵੀ ਮਿਲ ਗਏ।
ਓਹੋ, ਰਸ ਹੈ।
ਉਹ ਬਣਾਈ ਜਾਂਦਾ ਉਹੀ ਜਲੇਬੀਆਂ ਵਾਲਾ।
ਹਾਂਜੀ, ਇੱਕ ਹੋਰ।
ਲਾਇਆ ਕਿਹਨੇ ਲੰਗਰ?
ਪਤਾ ਨਹੀਂ। ਲਓ ਜੀ, ਮੱਥਾ ਟੇਕ ਆਏ ਸੀਗੇ, ਲੰਗਰ ਛਕ ਲਿਆ ਆਪਾਂ। ਅੱਜ ਤਾਂ ਬ੍ਰੈਡ ਹੀ ਖਾਧੇ ਇਕੱਲੇ, ਬ੍ਰੈਡ ਤੇ ਪਕੌੜੇ। ਤੇ ਬਾਹਰ ਠੰਡੀ ਠੰਡੀ ਹਵਾ ਚੱਲ ਰਹੀ ਆ ਪੂਰੀ ਸੀਤ ਲਹਿਰ ਵਾਲੀ। ਇਕੱਠ ਜਿਹਾ ਕਿਵੇਂ ਹੋਇਆ ਪਿਆ? ਕੀ ਗੱਲ ਹੋ ਗਈ? ਇਕੱਠ ਜਿਹਾ ਕਾਹਤੋਂ ਹੋਇਆ ਪਿਆ? ਐਕਸੀਡੈਂਟ ਹੋ ਗਿਆ ਟੇ?
ਆਹ ਉੱਡੀ ਗੱਡੀ ਆ।
ਇਹ ਤਾਂ ਉੱਡੀ ਗੱਡੀ ਆ, ਦੇਖਦੇ ਆ ਕੀ ਗੱਲ ਹੋਈ ਆ। ਦੇਖ ਕੇ ਆਏ। What happened, what happened? ਕੀ ਗੱਲ ਹੋ ਗਈ ਓਏ? ਆਹੇ ਕਿਵੇਂ, ਕੀ ਹਾਲ ਚਾਲ ਕਹਿਣਾ ਸਾਹਿਬ?
ਠੀਕ ਹੈ ਬਾਈ ਜੀ, ਵਧੀਆ।
ਹੋਰ ਠੀਕ ਹੈ? ਕਦੋਂ ਹੁਣੇ ਆਇਆ?
ਹੈਲੋ।
ਕਿਵੇਂ ਹੋ ਗਿਆ? ਇਹਦਾ ਨੋਵਾ ਹੈ ਨਾ?
ਲਾ ਹੀ ਤੋੜਦਾ।
ਕਿਵੇਂ, ਕਿਆ ਕਾਹਦੇ ਚ ਵੱਜੀ ਇਹ?
ਉਹ ਖੜਾ ਅੱਗੇ ਆ ਛੋਟਾ ਹਾਥੀ ਜਿਹਾ।
ਲਓ ਜੀ, ਇਨੋਵਾ ਦਾ ਐਕਸੀਡੈਂਟ ਹੋਇਆ ਆਟੋ ਨਾਲ। ਕਹਿੰਦੇ ਬੜੀ ਜ਼ਬਰਦਸਤ ਟੱਕਰ ਸੀਗੀ। ਟਾਇਰ ਵੀ ਲੈ ਗਿਆ ਲੈ, ਲੋਏ ਵੀਲ ਵੀ ਟੁੱਟ ਗਿਆ, ਟਾਇਰ ਵੀ ਲੈ ਗਿਆ ਇਹਦਾ। ਹੈਲੋ, ਆਹ ਆਟੋ 'ਚ ਵੱਜੀ ਨੋਵਾ। ਇੰਨੀ ਮਾੜੀ ਟੋਇਟਾ ਨੋਵਾ ਲੈ, ਲੋਏ ਵੀਲ ਹੀ ਲੈ ਗਿਆ ਲੈ।
ਹੋ ਗਈ ਤੁਹਾਡੀ ਗੇਮਾਂ ਖਤਮ?
ਇੱਕ ਮਿੰਟ।
ਠੰਡ ਠੁੰਡ ਲੱਗਦੀ ਨਹੀਂ? ਮਾੜਾ ਮੋਟਾ ਧੁੱਪੇ ਬਹਿ ਜਾਂਦੇ।
ਧੁੱਪੇ ਹੁਣੇ ਬਹਿ ਕੇ ਆਇਆ। ਹਾਂਜੀ।
ਕੱਲ ਨੂੰ ਸਕੂਲ ਜਾਣਾ, ਤਿਆਰੀ ਤੁਰੀ ਕਰ ਲਓ, ਬੈਗ ਬੂਗ ਪੈਕ।
ਨਹੀਂ, ਚੰਡੀਗੜ੍ਹ ਦੀ ਛੁੱਟੀ ਹੋ ਗਈ।
ਫਿਰ ਚੰਡੀਗੜ੍ਹ ਜੀ ਹੋਈਆਂ।
ਸ਼ਾਮ ਸ਼ਾਮ ਤੱਕ ਨੂੰ ਸਾਡੀ ਵੀ ਹੋ ਜੂਗੀ।
ਅੱਛਾ ਜੀ, ਮੌਜਾਂ ਲੱਗੀਆਂ ਗੀਆਂ।
ਮਤਲਬ ਕੀ ਸਾਡੀ ਹੋ ਜਾਣਗੀਆਂ, ਹੋਣਗੀਆਂ।
ਹੁਣ ਨਹੀਂ ਹੁੰਦੀਆਂ, ਜਮਾ ਨਹੀਂ ਹੁੰਦੀਆਂ। ਜੇ ਹੋਈਆਂ ਮੈਂ ਤਾਂ ਵੀ ਤੁਹਾਨੂੰ ਭੇਜੂ ਕੱਲ੍ਹ, ਠੀਕ ਹੈ?
ਕਿਵੇਂ ਭੇਜੂਗੇ
ਤੁਹਾਨੂੰ ਛੱਡ ਕੇ ਆਉਂਗੀ ਮੈਂ ਆਪ ਸਕੂਲ।
ਆਪ ਦੀ?
ਹੋਰ ਤੁਹਾਡੇ ਛੱਡ ਕੇ ਆਊਂ।
ਚਲੋ ਬਾਏ ਬਾਏ, ਥੋੜੀ ਦੇਰ।
ਘਰੇ ਟਿਕਦੇ ਨਹੀਂ ਤੁਸੀਂ ਸਾਰਾ ਦਿਨ। ਛੁੱਟੀਆਂ 'ਚ ਕਿਹੜਾ ਫਿਰ ਰਜਾਈਆਂ 'ਚ ਬਹਿੰਦੇ ਹੋ, ਆ ਕੰਧਾਂ ਤੇ ਮੱਥਾ ਮਾਰਦੇ ਰਹਿੰਦੇ ਹੋ।
ਪੋਪ ਗੇਮ।
ਸੈਬੂ ਨੇ ਹਫਤਾ ਹੋ ਗਿਆ ਕਿਤਾਬ ਨਹੀਂ ਚੱਕ ਕੇ ਦੇਖੀ ਹੈ ਨਾ?
ਹਾਂ, ਮੈਂ ਆਂਦਾ ਹੀ ਹੈ।
ਫਿਰ ਕਹਿ ਦੂਗਾ ਮੈਨੂੰ ਤਾਂ ਆਉਂਦਾ ਹੀ ਆ। ਬਸ ਇੱਕ ਡਾਇਲੋਗ ਆ, ਮੈਨੂੰ ਤਾਂ ਆਉਂਦਾ ਹੀ ਆ।
ਮੰਮੀ, ਮੈਂ ਨਾ ਇੱਕ ਗੇਮ ਖੇਡੂੰਗਾ।
ਇਹ ਕੀ ਹੈ?
ਮੰਮੀ, ਮੈਂ ਨਾ ਇੱਕ ਗੇਮ ਖੇਡੂੰਗਾ।
ਨਹੀਂ, ਤੂੰ ਤਾਂ ਕਮਲੀ ਹੈ।
ਕਿਉਂ ਇੱਕ ਆ ਖੇਡ ਲਓ ਨਾ।
ਲਓ ਵੀ ਮਿੱਤਰੋ, ਸ਼ਾਮੀ ਸ਼ਾਮ ਹੋ ਗਈ, ਨੇਰਾ ਨੇਰੀ ਹੋ ਗਈ, ਧੁੰਦਾ ਧੁੰਦੀ ਹੋਈ ਪਈ ਨਹੀਂ। ਗੁੰਨੂ ਸਹਿਬੂ ਰਿਆ, ਛੁੱਟੀਆਂ ਹੋ ਗਿਆ, ਛੁੱਟੀਆਂ ਹੋ ਗਈਆਂ ਤੁਹਾਨੂੰ।
ਦਾਦੀ ਨੂੰ ਦੱਸਦਾ ਫਸਟ ਤੋਂ ਫਿਫਥ ਨਾ।
ਹਾਂ ਸਾਹਿਬੂ, ਸਾਹਿਬ, ਛੁੱਟੀਆਂ ਹੋ ਗਈਆਂ।
ਪਿਛਲੀ ਵਾਰੀ ਵੀ ਇਸ ਤੋਂ ਇੱਕ ਹਫ਼ਤੇ ਪਹਿਲਾਂ ਹੀ ਪਤਾ ਲੱਗਿਆ ਸੀਗਾ।
ਤੂੰ ਤਾਂ 6th ਚ ਹੈ।
ਤੂੰ 6th ਦਾ ਫਸਟ ਤੋਂ 5th।
First ਤੋਂ 5th class ਤੱਕ ਦੇ ਆ ਬੱਚੇ ਪੁੱਤ।
ਸਾਨੂੰ ਨਹੀਂ ਹੋਈਆਂ।
ਤੁਹਾਨੂੰ ਨਹੀਂ ਹੋਇਆ। ਦੇਖ, ਤੂੰ ਤਾਂ ਓਨਲੀ 5th ਤੱਕ।
ਆ
ਆ ਜਾਓ, ਆ ਜਾ। ਠੰਡ ਬਹੁਤ ਜ਼ਿਆਦਾ ਅੱਜ। ਸਾਹਿਬ ਆ ਜਾ, ਬੁਲਾ ਲਾ ਉਹਨੂੰ ਬਸ,
ਹੱਥ ਸੇਕਦੇ ਸੀਗੇ ਅੱਜ ਦਾਦੀ ਸਾਰੇ। ਆ ਜਾ ਹੱਥ।
ਬੁਲਾ ਲਓ। ਮੰਮਾ ਨੂੰ ਉਠਾਈਏ, ਮੰਮਾ ਸੁੱਤੀ ਪਈ ਆ।
ਪਾਪਾ ਬੈਠੀਏ।
ਆ ਜਾਓ, ਮੰਮਾ ਬੁਲਾਉਂਦੇ ਆ। ਆਲੂ ਬੈਂਗਣੀ ਨਾਲ ਪਰੌਂਠੇ ਖਾਵਾਂਗੇ। ਇੱਧਰ ਕੀ ਬਣਦੇ?
ਰਾਤ ਨੂੰ ਵੀ ਪਰੌਂਠੇ, ਸੁਬਾਹ ਵੀ ਪਰਾਂਠੇ, ਰਾਤ ਨੂੰ ਵੀ ਪਰਾਂਠੇ।
ਹਾਂ, ਵਾਓ, ਲਵਲੀ ਗੱਲ। ਗੁੱਗੂ ਮੁੱਗੂ ਹੈ ਤੂੰ ਤਾਂ ਮੇਰੀ ਗੁੱਗੂ ਮੁੱਗੂ।
ਹਾਂ, ਜਦੋਂ ਪਰਾਂਠੇ ਖਾਣੇ ਹੁੰਦੇ ਉਦੋਂ ਮੈਂ ਗੁੱਗੂ ਗੁੱਗੂ ਹੋ ਜਾਂਦੀ ਹਾਂ, ਅੱਗੇ ਪਿੱਛੇ।
ਅੱਗੇ ਪਿੱਛੇ ਗੁੱਗੂ ਮੁੱਗੂ ਆ।
ਆਹੋ।
ਮੈਂ ਲੜਦਾ ਕੋਈ?
ਹਾਏ ਹਾਏ, ਅੱਜ ਆਪਾਂ ਬਣਾਵਾਂਗੇ ਦੁੱਧ ਵਾਲੀਆਂ ਗਾਜਰਾਂ।
ਕਿੰਨਾ ਸ਼ਰੀਫ। Good girl.
Yummy yummy ਖਾਓਗੇ?
ਨਹੀਂ ਜੀ,
ਦੇਖਿਆ ਐ ਕਰਦੇ ਆ। ਪਹਿਲਾਂ ਤਾਂ ਖਾਧੀਆਂ ਸੀਗੀਆਂ ਪਿਛਲੀ ਵਾਰੀ ਤਾਂ। ਖਾਣੀਆਂ ਚਾਹੀਦੀਆਂ ਘਰ ਵਾਲੇ ਨਾਲ। ਬਸ ਖਾਂਦੇ ਨਹੀਂ
ਖਾ ਲਾਂਗੇ ਕਦੇ।
ਇੱਕ ਖਾਂਦੇ ਬੁਰਕੀ। ਖਾ ਕੇ ਤਾਂ ਦੇਖਿਓ ਕਿੰਨੀਆਂ ਸਵਾਦ ਲੱਗਦੀਆਂ ਪਰੌਂਠਿਆਂ ਨਾਲ।
ਤੈਨੂੰ ਜਵਾਬ ਦੇ ਸਕਦਾ?
ਮੇਰੀ ਫੇਵਰੇਟ ਸਬਜ਼ੀ, ਮੀਨਸ ਫੇਵਰੇਟ ਨਹੀਂ, ਵਧੀਆ ਲੱਗਦੀ ਕਦੇ ਕਦੇ।
ਤੈਨੂੰ ਜਵਾਬ ਦੇ ਸਕਦਾ? ਕਦੇ ਕਦੇ ਖਾਣਾ ਤੇ ਤੁਹਾਨੂੰ।
ਜਿਵੇਂ ਆਪਾਂ ਤਾਂ ਇੱਕ ਵਾਰੀ ਬਣਾ, ਹੁਣ ਪਹਿਲੀ ਵਾਰੀ ਬਣਾਈ ਅੱਜ ਪੂਰੀ ਠੰਡ 'ਚ, ਕਿਉਂਕਿ ਗਾਜਰਾਂ ਜਿਹੀਆਂ ਖਾ ਖਾ ਕੇ ਅੱਕੇ ਪਏ ਸੀਗੇ।
ਹਾਂ, ਤੁਹਾਨੂੰ ਦੁੱਧ ਵਾਲੀਆਂ ਸਵਾਦ ਲੱਗਦੀਆਂ।
ਦੁੱਧ ਵਾਲੀਆਂ ਪਾ ਕੇ ਤੇ ਧਨੀਆ ਪਾ ਕੇ ਕਿਆ ਹੀ ਟੇਸਟ ਆਊਗਾ, ਹੈਨਾ ਬਈ?
ਤੈਨੂੰ ਜਵਾਬ ਦਿੱਤਾ ਕਦੇ?
ਖਾਂਦੇ ਦਿਖਾਊਂਗਾ ਜੀ ਅੱਜ ਗਾਇਸ ਮੈਂ ਤੁਹਾਨੂੰ। ਇਹ ਜਿਹੜੇ ਹੁਣ ਪਿਆਰ ਆ ਰਿਹਾ ਨਾ
ਲਾਲਚ ਦੇ ਦੇ, ਫਿਰ ਮੈਂ ਖਾ ਲੂੰਗਾ।
ਰੋਟੀ ਖਾਣ ਵੇਲੇ, ਕਾਹਦਾ ਲਾਲਚ
ਆਟਾ ਗੁੰਨਣਾ ਸੁੱਖਾ ਹੈ? ਸੁੱਖਾ ਹੈ, ਉਹ ਸੌਖਾ ਹੈ? ਸੁੱਕਾ ਹੀ ਹੋ ਗਿਆ ਸੀ।
ਸੌਖਾ ਹੀ ਆਟਾ ਗੁੰਨਣਾ ਤਾਂ।
ਨਾਲੇ ਕਹਿੰਦੇ ਸਰਦੀਆਂ 'ਚ ਔਖਾ।
ਨਹੀਂ, ਥੋੜ੍ਹਾ ਕੀ ਗੁੰਨੇ ਬਸ, ਜਿੰਨਾ ਕੁ ਬੰਦੇ ਨੇ ਪਕਾਇਆ ਜਾਵੇ। ਪਿਆ ਪਿਆ ਫਿਰ ਬਰਫ਼ ਬਣ ਜਾਂਦਾ, ਉਹ ਬਾਹਾਂ ਦੁਖਣ ਲਾ ਦਿੰਦਾ। ਤਾਜ਼ੇ ਤਾਜ਼ੇ ਆਟੇ ਦੀ ਰੋਟੀ ਵਧੀਆ ਬਣਦੀ ਹੈ ਸਰਦੀਆਂ 'ਚ। ਲਿਆਓ ਜਵਾਕਾਂ ਨੂੰ, ਗਰਮ ਗਰਮ ਰੋਟੀ ਖਾ ਲੈਣਗੇ, ਜੋ ਬਾਹਰ ਬੈਠੇ ਆ ਧੂਣੀ।
ਪਿੰਕੀ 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 ਹੋਈ ਬੈਠੀ ਹੈ। ਸਬਜ਼ੀ ਬਣ ਗਈ? Wow, it's look so beautiful, so awesome.
ਮੰਮਾ, ਕਿਹਦੇ ਵਿੱਚ ਪਾਣਾ ਹੈ?
ਹੁਣ ਉਹਦੇ ਚ ਕੜਾਹੀ 'ਚ ਪਾਏਂਗੀ ਚਮਚਾ?
ਇਹਦੇ ਵਿੱਚ
ਆਹ ਦੇਖ ਲਓ ਸਿਆਣੀ ਕੁੜੀ।
ਰੱਖਤਾ।
ਆ ਲਓ ਉਹਦੀ ਗਾਂਢੀ।
ਸਿਆਣੀ ਹੈ।
ਤੁਹਾਨੂੰ ਲੱਗਦੀ ਹੈ? ਮੈਨੂੰ ਤਾਂ ਲੱਗਦੀ ਨਹੀਂ।
Wow, thank you.
ਸੈਬੂ ਨੂੰ ਵੀ ਨਾਲ ਖਵਾ ਲਓ।
ਓਕੇ, ਹੋਰ ਹੁਕਮ ਕਰੋ।
ਮੰਮੀ, ਮੈਂ ਤਾਂ ਮੰਮੀ ਨਾਲ ਖਾਊਂਗੀ।
ਉਹ ਸੈਲਡ ਦੇ ਕੇ ਆ ਤੇ ਉਹ ਗਰਮ ਪਾਣੀ ਉੱਥੇ ਦੇ ਆ।
ਸੈਬੂ ਕਿੱਥੇ ਹੈ? ਸੈਬੂ ਤਾਂ ਡਰਾਇੰਗ ਕਰਦਾ ਰਹਿੰਦਾ ਸਾਰਾ ਦਿਨ। ਡਰਾਇੰਗ ਨੇ ਕਮਲਾ ਕਰਤਾ ਮੁੰਡਾ।
ਰੋਟੀ ਆ ਗਈ ਆਪਣੀ।
ਆ ਦੇਖੋ ਸਾਡਾ ਲਾਸਟ ਤੇ ਆ ਦੇਖੋ ਇੱਕ ਪੇਜ ਸਾਡਾ ਪਾਪਾ, ਆ ਦੇਖੋ ਇੱਕ ਪੇਜ ਸਾਡਾ। ਅੱਜ ਹੁਣ ਪੇਜ
ਸੋਫੇ ਠੰਡੇ ਆ ਓਏ। ਸਬਜ਼ੀ ਦੇਖੋ ਕਿੰਨੀ ਘੈਂਟ ਬਣੀ ਹੈ, ਕਿਆ ਸ਼ਕਲ ਆਈ ਹੈ ਸਬਜ਼ੀ ਦੀ, ਮਸਤ।
ਪਾਪਾ ਆ ਦੇਖੋ ਆ ਕੀਤਾ ਅੱਜ ਦੋ ਪੇਜ।
ਉਹ ਵੀ ਹੁੰਦਾ ਹੈਗਾ ਉਹਨਾਂ ਦੇ ਗੁਰੂਸਰ ਵੀ ਲੱਗਿਆ, ਨੇੜੇ ਨੇੜੇ ਵਾਲੇ ਪਿੰਡਾਂ ਪੁੰਡਾਂ 'ਚ ਲੱਗਦੇ ਆ।
ਇਹ ਕਿਹੜਾ ਕਲਰ ਹੈ? ਓਏ ਆਹ ਕਿਹੜਾ ਕਲਰ ਹੈ?
ਚਲੋ ਜੀ,
ਸਭ ਤੋਂ ਵੱਡਾ ਮੇਲਾ ਮੁਕਤਸਰ।
ਇਹ ਕਿਹੜਾ ਕਲਰ ਹੈ? ਆਹ ਵਾਲਾ।
ਰਾਤੋਂ ਰਾਤ ਹੀ ਪੜਨ ਲੱਗ ਜਾਂਦੇ ਆ।
ਰਾਤੋਂ ਰਾਤ ਪੜਨ ਲੱਗ ਜਾਂਦੇ ਆ। ਪੜਨ ਨਹੀਂ ਲੱਗ ਜਾਂਦੇ।
ਚਵਨਪ੍ਰਾਸ਼ ਖਾਓ, ਬੋਡੀ ਬਣਾਓ।
ਛੁੱਟੀਆਂ ਹੋ ਗਈਆਂ। ਗਾਇਸ ਛੁੱਟੀਆਂ ਹੋ ਗਈਆਂ।
ਬੋਡੀ ਬਣਾਓ ਕਿ ਠੰਡ ਭਜਾਓ।
ਗਾਇਸ ਛੁੱਟੀਆਂ ਹੋ ਗਈਆਂ।
ਤੁਹਾਡਾ ਮੈਸੇਜ ਨਹੀਂ ਆਇਆ। ਠੰਡ ਭਜਾਓ, ਕੁਛ ਮਰਜ਼ੀ ਬਣਾਓ।
ਆ ਲੈ ਦੁੱਧ ਪਹਿਲਾਂ।
Dear parents, dear parents,
ਆਇਆ ਪੜੀਏ ਗਾਇਸ।
ਖਾ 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 ਜਲਦੀ।
dear parents, message ਆ ਗਿਆ ਭਾਈ ਸੈਬੂ ਦਾ।
ਸੈਬੂ ਦੀ ਕੱਲ ਤੋਂ online classes start.
ਮੇਰੀਆਂ ਤਾਂ ਆਈਆਂ ਹੀ ਨਹੀਂ, ਮੇਰੇ ਤਾਂ ਆਇਆ ਹੀ ਨਹੀਂ।
Dear parents, kindly note that per instructions LKG ਤੋਂ 5th 15 ਤਰੀਕ ਤੋਂ ਲੈ ਕੇ 21 ਤੱਕ। ਸਕੂਲ ਟਾਈਮਿੰਗ ਫॉर ਕਲਾਸ 6ਵੀਂ ਤੋਂ 7ਵੀਂ 10 ਵਜੇ ਤੋਂ 3 ਵਜੇ ਤੱਕ। 8ਵੀਂ ਤੋਂ ਲੈ ਕੇ 12ਵੀਂ ਵਾਲੇ ਦੀ ਹੈਗੀ ਹੈ as per will with the date sheet already shared and timings will be 10 ਤੋਂ 1:15।
ਜਲਦੀ ਕਰ ਸੈਬੂ, ਥੋੜਾ ਜਿਹਾ ਖਾ।
15 ਤੋਂ 21 ਤੱਕ ਛੁੱਟੀਆਂ ਭਾਈ, ਪੰਜਵੀਂ ਤੱਕ।
ਕੱਲ ਨੂੰ ਜਾਈ ਸਹੀ ਤੂੰ ਬਾਹਰ। ਆ ਦੇਖ ਲਓ,
ਚਲੋ ਜੀ,
ਸਾਡੇ
ਸਾਰਾ
ਛੁੱਟੀਆਂ ਹੋ ਗਈਆਂ ਭਾਈ।
ਮੇਰਾ ਤਾਂ ਮੈਸੇਜ ਆਇਆ ਹੀ ਨਹੀਂ, ਦੇਖੋ ਕਲਾਸ ਦਾ।
ਕਰਤਾ ਚਮਚਾ। ਹਾਂ, ਦੱਸ ਤਾਂ ਦਿੱਤਾ, ਬਸ ਸੇਮ ਹੀ ਹੈ, ਪੰਜ ਫਿਰ ਫਸਟ ਤੋਂ ਫਿਫਥ ਤੱਕ।
ਬਸ ਪੰਜਵੀਂ ਤੱਕ ਹੋ ਤਾਂ ਗਈ, ਤੂੰ ਵੀ ਪੰਜਵੀਂ ਚ ਹੀ ਆਉਣੀ ਹੈ।
ਆ ਲੈ ਫੜ,
ਛੇਵੀਂ ਚ ਹੁੰਦੀ ਤਾਂ ਫਿਰ ਛੱਡ ਕੇ ਆਉਣਾ ਪੈਣਾ ਸੀ ਇਹਨੂੰ।
ਖਾਉਂ ਖਾਉਂ ਕਰਦੀ ਹੈ।
ਚਵਨਪ੍ਰਾਸ਼ ਕਰਾਓ, ਠੰਡ ਕੋ ਦੂਰ ਮਟਾਓ।
ਅੱਜ ਅੱਬੂ ਕੀ ਕਰੀ ਜਾਂਦਾ ਉਧਰ? ਦਿਖਾਈ ਕੀ ਕੀਤਾ ਸੀ।
ਕਿੱਥੇ?
ਆ ਕੀ ਕਰਦਾ ਸੀ ਗੁੰਨੂ ਦੇ ਚਮਚੇ ਤੇ? ਆ ਦੇਖ, ਆਪਦਾ ਵੇਲੇ ਖਾਦਾ ਨਹੀਂ ਆਂਦਾ, ਦੂਜਿਆਂ ਦੇ ਨੀਤ ਪਾ ਲੈਂਦੇ ਆ।
ਚੰਗੋ ਬਾਈ ਕਰ ਦੋ, ਖਾ ਲਓ।
ਹੁਣ ਇਹਦਾ ਕੀ ਕਰਨਾ?
ਇਹਨੂੰ ਵੀ ਤਾਂ ਜਿੱਤਣਾ ਆਇਆ ਸੀ।
ਆ ਇਹਨਾਂ ਨੂੰ ਚਟਾਓ,
ਸਾਫ਼ ਕਰ ਗੁੰਨੂ ਚਮਚਾ।
ਖਾਂਦੇ ਨਹੀਂ ਚੰਗੀ ਤਰ੍ਹਾਂ। ਮੈਂ ਤਾਂ ਜਮਾ ਖਾ ਜਾਂਦਾ ਸੀਗਾ। ਹੁਣ ਨਹੀਂ ਨਾ, ਛੋਟਾ ਹੁੰਦਾ ਹੁਣ ਨਹੀਂ ਟੇਸਟੀ ਲੱਗਦਾ।
ਖਾ ਕੇ ਦਿਖਾਓ। ਹੁਣ ਖਾ ਕੇ ਦਿਖਾਓ ਚੁੱਪਚਾਪ।
ਗਾਇਸ, ਪਹਿਲਾਂ ਗਾਜਰਾਂ ਦਾ ਕਹਿ ਕੇ ਮੁੱਕਰ ਕੇ ਬੰਦੇ ਨੇ ਪਰੌਂਠੇ ਖਾ ਲਏ ਆਲੂ ਬੈਂਗਣ ਨਾਲ।
ਬੈਂਗਣ ਸਾਰੇ ਮੁਕਾਤੇ ਮੈਂ, ਦੋ ਤਿੰਨ ਪੀਸ ਛੱਡਿਆ।
ਉਹ ਤਾਂ ਸਵਾਦ ਬਣੇ ਸੀ, ਮਕੌਣੇ ਸੀ, ਕਰਾਰੇ ਬਣੇ ਸੀਗੇ, ਟੇਸਟੀ ਬਣੇ ਸੀਗੇ।
ਤੁਸੀਂ ਮੈਨੂੰ ਇੱਕ ਵਾਰੀ ਨਹੀਂ ਕਿਹਾ ਜਾਨੂ ਖਾ ਲਓ।
ਖਾਓਗੇ?
ਨਹੀਂ ਟੇਸਟ ਨਹੀਂ ਆਉਣਾ, ਠੰਡਾ ਠੰਡਾ ਹੋਇਆ ਪਿਆ ਮੂੰਹ ਹਜੇ।
ਕੀ ਨਹੀਂ ਕਿਹਾ? ਕਾਹਦੇ ਨਾਲ?
ਬਰਸ਼ ਕਰਕੇ ਆਇਆ ਨਾ ਮੈਂ।
ਬ੍ਰਸ਼ ਨਹੀਂ ਕਰਨਾ ਚਾਹੀਦਾ ਹੁਣ, ਪੇਸਟ ਨਹੀਂ ਯੂਜ਼ ਕਰਨਾ ਚਾਹੀਦਾ। ਕੋਲਗੇਟ ਕਹਿੰਦੇ ਵਧੀਆ ਨਹੀਂ ਹੁੰਦਾ।
ਉਹ ਕੈਂਸਰ।
ਸੁਬਹ ਉੱਠਣ ਸਾਰ ਬੱਚਿਆਂ ਨੂੰ ਕਰਾ ਦਿੰਦੇ ਆ।
ਕੋਲਗੇਟ ਵਧੀਆ ਨਹੀਂ ਹੁੰਦਾ।
ਪਹਿਲਾਂ ਪਾਣੀ ਪੀਆ ਕਰੋ, ਪਹਿਲਾਂ ਪਾਣੀ ਪੀਓ ਫਿਰ ਬਰਸ਼ ਕਰੋ।
ਉੱਠਣ ਸਾਰ ਪਹਿਲਾਂ ਪਾਣੀ ਪੀਓ, ਫਿਰ ਬ੍ਰਸ਼ ਕਰੋ, ਠੀਕ ਹੈ ਬੱਚਿਓ?
ਫਿਰ ਕੀ ਹੁੰਦਾ?
ਫਿਰ ਅੱਧੀਆਂ ਬਿਮਾਰੀਆਂ ਘਟ ਜਾਂਦੀਆਂ।
ਕੋਲਗੇਟ ਕਿਉਂ ਐਵੇਂ ਹਾਰਮਫੁਲ ਕਿਉਂ ਹੈ?
ਕੋਲਗੇਟ ਕਰਨਾ ਬੱਚੇ ਖਾ ਜਾਂਦੇ ਆ, ਉਹ ਕਹਿੰਦੇ ਉਹਨਾਂ ਨੇ
ਮੈਂ ਤਾਂ ਖਾਣੀ, ਬਹੁਤ ਖਾਣੀ ਆ ਮੈਂ।
ਸ਼ਾਬਾਸ਼ ਏ, ਕੈਂਸਰ ਹੋ ਜਾਂਦਾ ਉਹਦੇ ਨਾਲ।
ਪਹਿਲਾਂ ਖਾਂਦੀ ਹੁੰਦੀ ਸੀ ਨਾ।
ਪੇਸਟ 'ਚ ਲਿਖਿਆ ਹੋਇਆ ਇਹ ਚੀਜ਼ ਸਹੀ ਨਹੀਂ।
ਖਾਣਾ ਨਹੀਂ ਗਿਆ, ਉਹ ਲੈ ਕੇ ਆਇਆ ਕਰਾਂਗੇ ਆਪਾਂ ਬਾਬੇ ਰਾਮਦੇਵ ਵਾਲਾ।
ਦੰਤ ਮੰਜਨ।
ਤੁਸੀਂ ਕਹਿੰਦੇ ਹੋ ਆਪੇ ਉਹੋ ਜਿਹਾ ਦਾ ਟੇਸਟ ਬਣ ਜਾਊਗਾ, ਘੈਂਟ ਹੁੰਦਾ ਉਹ।
ਰੈੱਡ, ਉਹਦਾ ਡੱਬਾ ਰੈੱਡ ਹੁੰਦਾ, ਉਹਦਾ ਡੱਬਾ ਰੈੱਡ ਹੁੰਦਾ,
ਨਹੀਂ, ਰੈੱਡ ਨਹੀਂ ਹੁੰਦਾ, ਵਾਈਟ ਚ ਹੁੰਦਾ, ਦੰਤ ਕੰਤੀ ਹਨਾ।
ਉਹ ਰੈੱਡ ਵਾਲਾ ਡੱਬਾ ਆਇਆ ਨਾ, ਫਿਰ ਤਾਂ ਆਪਣੇ ਘਰ
ਦੰਤ ਕੰਤੀ ਦਾਤਣਾ ਕਰ
ਦੰਤ ਕੰਦ।
ਦਾ ਪੂਰਾ ਸਾਲ ਦੇ ਕਲੀਨ ਰਹਿਣਗੇ।
ਲਓ, ਦਾਤਣਾ।
ਚਲੋ ਫਰੈਂਡਸ, ਸਾਡਾ ਕੱਲ੍ਹ ਵਾਲਾ ਵਲੌਗ ਹਜੇ ਤੱਕ ਪਿਆ ਨਹੀਂ, ਅਸੀਂ ਉਹਦੀ ਵੇਟ ਕਰੀ ਜਾਂਦੇ ਆ। ਅਗਲੇ ਵਲੌਗ ਦੀ ਵੀ ਅਸੀਂ ਐਂਡਿੰਗ ਕਰਤੀ ਅੱਜ।
ਪਰ ਦੋਵੇਂ ਲੇਟ ਹੀ ਪਹੁੰਚਣੇ ਆ।
ਤਾਂ ਦੀਆਂ ਇਹ ਉਦੋਂ ਲੇਟ ਹੋ ਜਾਊਗਾ ਫਿਰ, ਕੱਲ ਦੋ ਪਾ ਦਾਂਗੇ ਫਿਰ।
ਇਹ ਵਿੱਚ ਦੋ ਜੋੜ ਦਾਂਗੇ, ਦੋ ਜੋੜ ਦਾਂਗੇ।
ਹੈ ਨਹੀਂ, ਦੋ ਕਿਉਂ, ਬਹੁਤ ਬਾਹਲਾ ਵੱਡਾ ਹੋ ਜਾਂਦਾ। ਬਾਹਲੇ ਵੱਡੇ ਦੇ ਚੱਕਰ 'ਚ ਤਾਂ ਉਹ ਲੋਡ ਨਹੀਂ ਹੋ ਰਿਹਾ। ਦੁਪਹਿਰੇ 2:30 ਵਜੇ ਦਾ ਪਿਆ ਹੋਇਆ ਪ੍ਰੋਸੈਸ ਪੂਰਾ, ਉਹਦਾ ਪ੍ਰੋਸੈਸ ਹਜੇ ਵੀ HD processing ਚੱਲੀ ਜਾਂਦੀ ਹੈ, ਚੱਲੀ ਜਾਂਦੀ। ਤੇ ਤੁਹਾਡੇ ਕੋਲ ਅੱਜ 3 ਵਜੇ ਵਲੌਗ ਆ ਜਾਣਾ ਸੀ। ਕਦੇ ਕਦੇ ਪਤਾ ਨਹੀਂ ਕੀ ਹੋ ਜਾਂਦਾ ਹੈ YouTube ਵਾਲਿਆਂ ਨੂੰ।
Bye bye.
Guys, ਆ ਦੇਖੋ, ਮੈਂ ਅੱਜ ਬਣਾਈ ਸੀਗੀ, ਤੁਹਾਨੂੰ ਦਿਖਾਨੀ ਆ। ਦੇਖੋ ਕਿੰਨੀ ਸੋਹਣੀ ਬਣਾਈ ਆ।
ਤੂੰ ਤਾਂ ਕੁਛ ਨਹੀਂ ਬਣਾਇਆ, ਤੂੰ ਤਾਂ ਰੰਗ ਹੀ ਕੀਤਾ।
ਸੋਹਣੀ ਹੈ ਨਾ?
ਬਣਾਉਣਾ ਤੇ ਕਲਰਿੰਗ 'ਚ ਬਹੁਤ ਫਰਕ ਆ, ਠੀਕ ਹੈ ਨਾ?
ਬਣਾ ਫੇਰ ਪਤਾ ਲੱਗੂਗਾ।
ਦੀਦੀ ਦੀ ਦੇਖੀ ਸੀ ਕਿੱਡੀ ਸੋਹਣੀ ਬਣਾਉਂਦੀ ਆ ਸਾਈਜ਼ ਦੀ ਡਰਾਇੰਗ ਉਹਦੀ, ਇਹਨੇ ਦੇਖੀ ਸੀ ਗੁੰਨੂ ਨੇ।
ਕਿਹੜੀ? ਮੈਂ ਦੇਖ
ਮੈਂ ਦੇਖੀ ਸੀ, ਬਹੁਤ ਸੋਹਣੀ ਬਣੀ ਹੈ।
ਦਿਖਾ ਦੋ ਫਿਰ।
ਓਕੇ ਜੀ, ਬਾਏ ਬਾਏ, ਮਿਲਦੇ ਆ ਕੱਲ ਇੱਕ ਹੋਰ ਨਵੇਂ ਵਲੌਗ।
ਚੰਗੋ, ਬਾਏ ਬਾਏ।
ਫਿਰ ਅੱਜ ਹੁਣ ਨਾ,
ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਵਲੌਗ ਪਸੰਦ ਆਉਂਦੇ ਹੋਣ।
ਫਿਰ ਮੈਨੂੰ ਹੁਣ ਦਿਖਾਇਓ।
ਦਿਖਾ ਦਿੰਦੇ ਹਾਂ।
ਪਾਪਾ ਨੇ ਉਦੋਂ ਮੈਨੂੰ ਦਿਖਾਈ ਨਹੀਂ।
ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।
ਮੰਮੀ, ਪਾਪਾ ਨੇ ਉਦੋਂ ਮੈਨੂੰ ਦਿਖਾਈ ਨਹੀਂ,
ਦਿਖਾ ਦਾਂਗੇ, ਦਿਖਾ ਦਾਂਗੇ, ਐ ਲੜਦੇ ਆ ਸਾਡੇ।
ਹੁਣ ਦਿਖਾਇਓ।
ਠੀਕ ਹੈ ਜੀ, bye bye, okay, bye bye, good night.
Okay, bye bye, good night. ਕੱਲ ਮਿਲਾਂਗੇ ਇੱਕ ਹੋਰ ਨਵੇਂ ਵਲੌਗ।
ਆ ਲੈ ਗੁੰਨੂ ਤੇਰਾ ਦੁੱਧ।
ਹੁਣ ਆਪਾਂ ਦੁੱਧ ਪੀ ਕੇ ਆਪਾਂ ਵਲੌਗ the and ਵੀ ਨਾਲ ਨਾਲ ਕਰ ਦਈਏ ਨਾ।
ਟਕਾਰ ਵੱਜ ਗਿਆ।
ਗੁੰਨੂ ਨੇ ਅੱਜ ਤੱਕ ਸਿਰ ਨਹੀਂ ਵਾਹਿਆ, ਦੇਖ ਲਓ ਪੁੱਤਰੀ।